ਸਾਡੇ ਪੰਜਾਬ ਦੇ ਸਾਰੇ ਹੀ ਸਮਝਦਾਰ ਵਿਊਅਰਸ, ਭੈਣ ਭਰਾਵਾਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ। ਜਸਟਿਸ ਫਾਰ ਆਲ ਆਰਗੇਨਾਈਜੇਸ਼ਨ ਤੋਂ ਮੈਂ ਹਰੀਓਮ ਠਾਕੁਰ ਆਪ ਜੀ ਦੇ ਨਾਲ ਇੱਕ ਬੜੇ ਸੈਂਸਿਟਿਵ ਮੈਟਰ ਦੇ ਉੱਤੇ ਅੱਜ ਵਿਚਾਰ ਸਾਂਝੇ ਕਰਨ ਜਾ ਰਹੇ ਹਾਂ। ਬਹੁਤ ਬਹੁਤ ਧੰਨਵਾਦ ਸਾਡੇ ਡੀਜੀਪੀ ਸਾਹਿਬ ਅਤੇ ਉਹਨਾਂ ਦੇ ਸਾਰੇ ਐਸਐਸਪੀਜ਼ ਤੇ ਉਹਨਾਂ ਸਾਰੇ ਯੋਧਿਆਂ ਦਾ, ਪੰਜਾਬ ਪੁਲਿਸ ਦੇ EMPLOYEES ਦਾ, ਜੋ ਕਿ ਇਸ ਵੇਲੇ ਇੱਕ ਬਹੁਤ ਵੱਡੀ ਮੁਹਿੰਮ ਨਸ਼ਿਆਂ ਦੇ ਵਿਰੁੱਧ ਪੰਜਾਬ ਦੇ ਵਿੱਚ ਛੇੜੀ ਗਈ ਹੈ। ਔਰ ਬਠਿੰਡਾ ਦੇ ਅੰਦਰ ਐਸਐਸਪੀ ਕੋਂਡਲ ਮੈਮ ਤੇ ਉਹਨਾਂ ਦੀ ਟੀਮ ਨੇ ਵੀ ਬੜਾ ਸ਼ਾਨਦਾਰ ਇਸ ਤੇ ਕੰਮ ਕਰਕੇ ਇੱਕਦਮ ਇੱਕ ਅਜਿਹਾ ਜੋ ਅਸਰ ਹੈ, ਕਿਉਂਕਿ ਕੁਝ ਲੋਕਾਂ ਨੇ ਨਸ਼ੇ ਨੂੰ ਵੇਚਣਾ ਆਰਥਿਕਤਾ ਦੇ ਨਾਲ ਜੋੜ ਕੇ ਪ੍ਰਾਪਰਟੀਆਂ ਬਣਾਈਆਂ ਸੀ, ਜੋ ਹੁਣ ਮਿੱਟੀ 'ਚ ਮਿਲਾ ਦਿੱਤੀਆਂ ਜਾ ਰਹੀਆਂ। ਤੇ ਇੱਕ ਸਹਿਮ ਹੈ ਨਸ਼ਾ ਤਸਕਰਾਂ 'ਚ, ਉਹ ਪੰਜਾਬ ਛੱਡ ਛੱਡ ਕੇ ਭੱਜ ਰਹੇ ਹੈ। ਔਰ ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਤੁਹਾਡੇ ਪੂਰੇ ਪੰਜਾਬ 'ਚ ਜਿਹੜੇ ਅਫਸਰ ਇਸ ਤੇ ਅੱਛਾ ਕੰਮ ਕਰ ਰਹੇ ਹੈ, ਸਾਰੀਆਂ ਸਮਾਜ ਸੇਵੀ ਸੰਸਥਾਵਾਂ ਤੇ ਪੋਲੀਟੀਸ਼ੀਅਨਸ, ਉਹਨਾਂ ਨੂੰ ਆਪਣੇ ਆਪਣੇ ਪੱਧਰ ਤੇ ਸਨਮਾਨਿਤ ਕਰੋ। ਜਿਸ ਤਰ੍ਹਾਂ ਅਸੀਂ ਬਠਿੰਡੇ ਦੇ ਅੰਦਰ ਪ੍ਰੋਗਰਾਮਸ ਬਣਾ ਰਹੇ ਹਾਂ ਔਰ ਇੱਕ ਰਾਹਤ ਮਿਲੀ ਹੈ ਸਾਡੇ ਨਾਲੋਂ ਵਿਛੜੀਆਂ ਉਹਨਾਂ ਰੂਹਾਂ ਨੂੰ, ਉਹਨਾਂ ਦੀਆਂ ਮਾਵਾਂ ਨੂੰ, ਭੈਣਾਂ ਨੂੰ, ਪਰਿਵਾਰਾਂ ਨੂੰ, ਜਿਨ੍ਹਾਂ ਦੇ ਨੌਜਵਾਨ ਬੱਚੇ ਸਾਡੇ ਬਹੁਤ ਛੋਟੀ ਉਮਰ 'ਚ ਇਸ ਦੁਨੀਆ ਤੋਂ ਰੁਖਸਤ ਹੋ ਚੁੱਕੇ ਹੈ। ਮੈਂ ਵੀ ਖੁਦ ਆਪਦੇ ਕਈ ਦੋਸਤ ਇਸ ਲਹਿਰ ਦੇ ਵਿੱਚ ਗੁਆਏ। ਸਾਰੇ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਿ